ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਜਰਾ ਸੋਚੋ, ਇੱਕ ਸਰਕਾਰੀ ਹਸਪਤਾਲ ਦਾ ਆਮ ਦਿਨ ਸੀ। ਸਵੇਰ ਦੀ ਹਲਕੀ ਧੁੱਪ ਖਿੜਕੀ ਰਾਹੀਂ ਅੰਦਰ ਆ ਰਹੀ ਸੀ ਤੇ ਮਰੀਜ਼ ਆਪਣੀ ਰੋਜ਼ਾਨਾ ਦੀ ਰੂਟੀਨ ਵਿੱਚ ਰੁੱਝੇ ਹੋਏ ਸਨ। ਅਚਾਨਕ ਇੱਕ ਮਰੀਜ਼ ਦੀ ਹਾਲਤ ਵਿਗੜ ਗਈ। ਉਸ ਦੇ ਸਾਹ ਉਖੜਨ ਲੱਗੇ ਤੇ ਚਿਹਰਾ ਪੀਲਾ ਪੈ ਗਿਆ। ਸਭ ਮਦਦ ਲਈ ਇੱਧਰ-ਉੱਧਰ ਭੱਜੇ, ਪਰ ਉਸ ਵੇਲੇ ਆਈ ਸੀ ਯੂ ਵਿੱਚ ਕੋਈ ਡਾਕਟਰ ਮੌਜੂਦ ਨਹੀਂ ਸੀ, ਕਿਉਂਕਿ ਡਾਕਟਰ ਟ੍ਰੈਫਿਕ ਜਾਮ ਵਿੱਚ ਫਸੇ ਹੋਏ ਸਨ। ਉੱਥੇ ਸਿਰਫ਼ ਇੱਕ ਸਫਾਈ ਸੇਵਿਕਾ ਔਰਤ ਝਾੜੂ ਲਗਾ ਰਹੀ ਸੀ। ਪਰ ਅਗਲੇ ਹੀ ਕੁਝ ਮਿੰਟਾਂ ਵਿੱਚ ਉਸ ਨੇ ਜੋ ਕੀਤਾ, ਉਸ ਨੇ ਪੂਰੇ ਹਸਪਤਾਲ ਨੂੰ ਹਿਲਾ ਕੇ ਰੱਖ ਦਿੱਤਾ। ਆਓ ਦੇਖਦੇ ਹਾਂ ਅੱਗੇ ਕੀ ਹੁੰਦਾ ਹੈ। ਇਸ ਸੱਚੀ ਤੇ ਦਿਲ ਨੂੰ ਟੁੰਬ ਲੈਣ ਵਾਲੀ ਕਹਾਣੀ ਨਾਲ ਜੁੜੇ ਰਹੋ। ਸਰਕਾਰੀ ਹਸਪਤਾਲ ਦਾ ਸਵੇਰ ਦਾ ਦ੍ਰਿਸ਼ ਹੈ। ਖਿੜਕੀਆਂ ਰਾਹੀਂ ਹਲਕੀ ਠੰਡੀ ਹਵਾ ਅੰਦਰ ਆ ਰਹੀ ਹੈ। ਬਾਹਰ ਬਰਾਂਡੇ ਵਿੱਚ ਮਰੀਜ਼ਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਹਨ। ਕੋਈ ਆਪਣੀ ਰਿਪੋਰਟ ਲੈ ਕੇ ਡਾਕਟਰ ਦੀ ਉਡੀਕ ਕਰ ਰਿਹਾ ਹੈ, ਤਾਂ ਕੋਈ ਭਰਤੀ ਹੋਣ ਦੇ ਕਾਗਜ਼ ਪੂਰੇ ਕਰਵਾ ਰਿਹਾ ਹੈ। ਅੰਦਰ ਵਾਰਡ ਵਿੱਚ ਨਰਸਾਂ ਆਪਣੀ ਡਿਊਟੀ ਵਿੱਚ ਰੁੱਝੀਆਂ ਹੋਈਆਂ ਹਨ। ਵਾਰਡ ਬੁਆਏ ਬੈੱਡਾਂ ਦੀਆਂ ਚਾਦਰਾਂ ਬਦਲ ਰਹੇ ਹਨ ਤੇ ਹਰ ਪਾਸੇ ਸਵੇਰ ਦੀ ਆਮ ਚਹਿਲ-ਪਹਿਲ ਹੈ। ਇਸੇ ਭੀੜ ਤੇ ਹਲਚਲ ਦੇ ਵਿਚਕਾਰ ਇੱਕ ਕੋਨੇ ਵਿੱਚ ਝਾੜੂ ਲਗਾਉਂਦੀ ਦਿਖਾਈ ਦਿੰਦੀ ਹੈ ਸ਼ੀਤਲ ਦੇਵੀ। ਉਹ ਹਸਪਤਾਲ ਵਿੱਚ ਸਫਾਈ ਦਾ ਕੰਮ ਕਰਦੀ ਹੈ। ਉਸ ਦੀ ਉਮਰ ਕਰੀਬ ਪੰਤਾਲੀ ਸਾਲ ਹੈ। ਚਿਹਰੇ 'ਤੇ ਸਾਲਾਂ ਦੀ ਸਖ਼ਤ ਮਿਹਨਤ ਦੀਆਂ ਝੁਰੜੀਆਂ ਹਨ, ਪਰ ਅੱਖਾਂ ਵਿੱਚ ਇਮਾਨਦਾਰੀ ਦੀ ਚਮਕ ਅੱਜ ਵੀ ਉਵੇਂ ਹੀ ਹੈ, ਜਿਵੇਂ ਪਹਿਲੇ ਦਿਨ ਸੀ। ਪੂਰੇ ਹਸਪਤਾਲ ਵਿੱਚ ਲੋਕ ਉਸ ਨੂੰ ਪਿਆਰ ਨਾਲ "ਕੰਮ ਵਾਲੀ ਬਾਈ ਸ਼ੀਤਲ" ਕਹਿੰਦੇ ਹਨ। ਪਰ ਅਸਲ ਵਿੱਚ ਸ਼ੀਤਲ ਸਿਰਫ਼ ਝਾੜੂ ਲਗਾਉਣ ਵਾਲੀ ਨਹੀਂ, ਸਗੋਂ ਇਸ ਹਸਪਤਾਲ ਦੀ ਰੂਹ ਵਰਗੀ ਹੈ। ਹਰ ਕਿਸੇ ਦੀ ਵੇਲੇ ਸਿਰ ਮਦਦ ਕਰਨਾ, ਸਫਾਈ ਦਾ ਪੂਰਾ ਧਿਆਨ ਰੱਖਣਾ ਤੇ ਲੋੜਵੰਦ ਮਰੀਜ਼ਾਂ ਨੂੰ ਹਿੰਮਤ ਦੇਣੀ ਉਸ ਦਾ ਰੋਜ਼ਾਨਾ ਦਾ ਕੰਮ ਹੈ। ਸਵੇਰ ਦੇ ਸੱਤ ਵੱਜ ਚੁੱਕੇ ਹਨ। ਸ਼ੀਤਲ ਆਪਣੇ ਹੱਥਾਂ ਵਿੱਚ ਪੁਰਾਣਾ ਕੱਪੜਾ ਤੇ ਝਾੜੂ ਲੈ ਕੇ ਹਰ ਵਾਰਡ ਨੂੰ ਸਾਫ਼ ਕਰ ਰਹੀ ਹੈ। ਉਹ ਇਹ ਕੰਮ ਇੰਨੀ ਇਕਾਗਰਤਾ ਨਾਲ ਕਰਦੀ ਹੈ, ਜਿਵੇਂ ਕੋਈ ਇਬਾਦਤ ਕਰ ਰਿਹਾ ਹੋਵੇ। ਝਾੜੂ ਲਗਾਉਂਦੇ ਹੋਏ ਉਹ ਹਰ ਮਰੀਜ਼ ਨਾਲ ਇੱਕ ਨਜ਼ਰ ਜ਼ਰੂਰ ਮਿਲਾਉਂਦੀ ਹੈ। ਕੋਈ ਚਾਹ ਮੰਗਦਾ ਹੈ ਤਾਂ ਕਿਸੇ ਨੂੰ ਪਾਣੀ ਚਾਹੀਦਾ ਹੁੰਦਾ ਹੈ, ਤੇ ਸ਼ੀਤਲ ਬਿਨਾਂ ਕਿਸੇ ਝਿਜਕ ਦੇ ਸਭ ਦੀ ਮਦਦ ਕਰ ਦਿੰਦੀ ਹੈ। ਵਾਰਡ ਦੇ ਬਾਹਰੋਂ ਨਰਸਾਂ ਤੇਜ਼ੀ ਨਾਲ ਲੰਘ ਰਹੀਆਂ ਹਨ। ਕੋਈ ਫਾਈਲ ਲੈ ਕੇ ਦੌੜ ਰਹੀ ਹੈ, ਕੋਈ ਇੰਜੈਕਸ਼ਨ ਟਰੇ ਸੰਭਾਲ ਰਹੀ ਹੈ। ਉਦੋਂ ਹੀ ਹਸਪਤਾਲ ਦੇ ਬਾਹਰੋਂ ਇੱਕ ਐਂਬੂਲੈਂਸ ਦੀ ਆਵਾਜ਼ ਗੂੰਜਦੀ ਹੈ। ਦਰਵਾਜ਼ਾ ਖੁੱਲ੍ਹਦਾ ਹੈ ਤੇ ਦੋ ਵਾਰਡ ਬੁਆਏ ਸਟ੍ਰੈਚਰ ਲੈ ਕੇ ਅੰਦਰ ਆਉਂਦੇ ਹਨ। ਉਸ ਉੱਤੇ ਇੱਕ ਬਜ਼ੁਰਗ ਮਰੀਜ਼ ਬੇਹੋਸ਼ ਪਿਆ ਹੈ। ਚਿਹਰਾ ਪੀਲਾ, ਸਾਹ ਬਹੁਤ ਤੇਜ਼ ਤੇ ਸਰੀਰ ਠੰਡਾ ਪੈ ਚੁੱਕਾ ਹੈ। ਸ਼ੀਤਲ ਝਾੜੂ ਇੱਕ ਪਾਸੇ ਰੱਖ ਕੇ ਉੱਧਰ ਦੌੜਦੀ ਹੈ। ਨਰਸ ਘਬਰਾਹਟ ਵਿੱਚ ਫ਼ੋਨ ਚੁੱਕਦੀ ਹੈ, "ਸਰ, ਇੱਕ ਮਰੀਜ਼ ਦੀ ਹਾਲਤ ਬਹੁਤ ਨਾਜ਼ੁਕ ਹੈ।" "ਜੀ ਡਾਕਟਰ ਸਾਹਿਬ, ਜਲਦੀ ਆਓ।" ਲੇਕਿਨ ਦੂਜੇ ਪਾਸੇ ਤੋਂ ਜਵਾਬ ਆਉਂਦਾ ਹੈ।
ਮੈਂ ਟ੍ਰੈਫਿਕ ਵਿੱਚ ਫਸਿਆ ਹੋਇਆ ਹਾਂ, ਬੱਸ ਪੰਦਰਾਂ ਮਿੰਟ ਲੱਗਣਗੇ।" ਵਾਰਡ ਵਿੱਚ ਸੰਨਾਟਾ ਛਾ ਜਾਂਦਾ ਹੈ। ਮਰੀਜ਼ ਦੇ ਸਾਹ ਟੁੱਟ-ਟੁੱਟ ਕੇ ਚੱਲ ਰਹੇ ਸਨ। ਮਰੀਜ਼ ਦੇ ਪਰਿਵਾਰ ਵਾਲੇ ਚਾਰੇ ਪਾਸਿਓਂ ਘਬਰਾ ਗਏ ਸਨ। ਕੋਈ ਰੋ ਰਿਹਾ ਸੀ, ਕੋਈ ਡਾਕਟਰ ਨੂੰ ਫ਼ੋਨ ਕਰ ਰਿਹਾ ਸੀ ਤੇ ਕੋਈ ਬੱਸ ਰੱਬ ਅੱਗੇ ਅਰਦਾਸਾਂ ਕਰ ਰਿਹਾ ਸੀ। ਲੇਕਿਨ ਡਾਕਟਰ ਅਜੇ ਵੀ ਟ੍ਰੈਫਿਕ ਵਿੱਚ ਫਸੇ ਹੋਏ ਸਨ ਤੇ ਉਹਨਾਂ ਨੂੰ ਆਉਣ ਵਿੱਚ ਵਕਤ ਲੱਗਣ ਵਾਲਾ ਸੀ। ਵਾਰਡ ਵਿੱਚ ਅਫਰਾ-ਤਫਰੀ ਦਾ ਮਾਹੌਲ ਸੀ। ਨਰਸਾਂ ਇੱਕ ਦੂਜੇ ਵੱਲ ਵੇਖ ਰਹੀਆਂ ਸਨ, ਕਿਸੇ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਕੀਤਾ ਜਾਵੇ। ਵਾਰਡ ਬੁਆਏ ਇੱਧਰ-ਉੱਧਰ ਭੱਜ ਰਹੇ ਸਨ, ਪਰ ਕਿਸੇ ਕੋਲ ਵੀ ਕੋਈ ਪੱਕਾ ਫ਼ੈਸਲਾ ਨਹੀਂ ਸੀ। ਮਸ਼ੀਨਾਂ ਬੀਪ-ਬੀਪ ਕਰ ਰਹੀਆਂ ਸਨ ਤੇ ਮਰੀਜ਼ ਦੇ ਸਾਹ ਕਮਜ਼ੋਰ ਹੁੰਦੇ ਜਾ ਰਹੇ ਸਨ। ਸ਼ੀਤਲ ਦੇਵੀ ਕੋਲ ਖੜ੍ਹੀ ਇਹ ਸਭ ਦੇਖ ਰਹੀ ਸੀ। ਉਸ ਦੇ ਹੱਥ ਵਿੱਚ ਅਜੇ ਵੀ ਝਾੜੂ ਸੀ, ਪਰ ਦਿਲ ਵਿੱਚ ਬੇਚੈਨੀ ਵਧ ਰਹੀ ਸੀ। ਉਹ ਸੋਚਣ ਲੱਗੀ, ਸਭ ਖੜ੍ਹੇ ਹੋ ਕੇ ਦੇਖ ਕਿਉਂ ਰਹੇ ਹਨ? ਕੋਈ ਕੁਝ ਕਰ ਕਿਉਂ ਨਹੀਂ ਰਿਹਾ? ਉਸ ਦੇ ਮਨ ਵਿੱਚ ਪੁਰਾਣੇ ਦ੍ਰਿਸ਼ ਘੁੰਮਣ ਲੱਗੇ। ਉਹ ਕਈ ਸਾਲਾਂ ਤੋਂ ਇਸੇ ਹਸਪਤਾਲ ਵਿੱਚ ਸਫ਼ਾਈ ਕਰਦੀ ਆ ਰਹੀ ਸੀ ਤੇ ਉਸ ਨੇ ਅਣਗਿਣਤ ਵਾਰ ਡਾਕਟਰਾਂ ਨੂੰ ਮਰੀਜ਼ਾਂ ਦੀ ਜਾਨ ਬਚਾਉਂਦੇ ਦੇਖਿਆ ਸੀ। ਉਸ ਨੂੰ ਯਾਦ ਆਇਆ ਕਿ ਉਸ ਨੇ ਇਸੇ ਹਸਪਤਾਲ ਵਿੱਚ ਕਿੰਨੀ ਵਾਰ ਡਾਕਟਰਾਂ ਨੂੰ ਸੀ ਪੀ ਆਰ ਕਰਦੇ ਵੇਖਿਆ ਸੀ। ਜਦੋਂ ਕੋਈ ਮਰੀਜ਼ ਅਚਾਨਕ ਬੇਹੋਸ਼ ਹੋ ਜਾਂਦਾ ਸੀ, ਤਾਂ ਡਾਕਟਰ ਕਿਵੇਂ ਬਿਨਾਂ ਦੇਰ ਕੀਤੇ ਉਸ ਦੀ ਛਾਤੀ 'ਤੇ ਹੱਥ ਰੱਖਦੇ ਸਨ, ਇੱਕ ਤਾਲ ਵਿੱਚ ਦਬਾਅ ਪਾਉਂਦੇ ਸਨ ਤੇ ਮੂੰਹ ਰਾਹੀਂ ਸਾਹ ਦੇ ਕੇ ਉਸ ਦੇ ਫੇਫੜਿਆਂ ਵਿੱਚ ਜਾਨ ਪਾਉਣ ਦੀ ਕੋਸ਼ਿਸ਼ ਕਰਦੇ ਸਨ। ਉਹ ਸਾਰੇ ਦ੍ਰਿਸ਼ ਉਸ ਦੀਆਂ ਅੱਖਾਂ ਸਾਹਮਣੇ ਫ਼ਿਲਮ ਵਾਂਗ ਚੱਲਣ ਲੱਗੇ। ਡਾਕਟਰਾਂ ਦੇ ਪਸੀਨੇ ਨਾਲ ਭਿੱਜੇ ਚਿਹਰੇ, ਨਰਸਾਂ ਦੀਆਂ ਤੇਜ਼ ਆਵਾਜ਼ਾਂ, "ਸਿਰ ਥੋੜ੍ਹਾ ਉੱਪਰ ਕਰੋ, ਆਕਸੀਜਨ ਦਿਓ" ਤੇ ਫਿਰ ਮਰੀਜ਼ ਦੀ ਹੌਲੀ-ਹੌਲੀ ਹਿੱਲਦੀ ਛਾਤੀ। ਸ਼ੀਤਲ ਦੇ ਅੰਦਰ ਇੱਕ ਅਜੀਬ ਜਿਹਾ ਆਤਮ-ਵਿਸ਼ਵਾਸ ਜਾਗ ਉੱਠਿਆ। ਉਸ ਨੇ ਖ਼ੁਦ ਨੂੰ ਕਿਹਾ, "ਮੈਂ ਦੇਖਿਆ ਹੈ ਕਿ ਇਹ ਕਿਵੇਂ ਕਰਦੇ ਹਨ। ਜੇ ਮੈਂ ਕੋਸ਼ਿਸ਼ ਕਰਾਂ ਤਾਂ ਸ਼ਾਇਦ ਇਹ ਬਚ ਸਕਦੇ ਹਨ।" ਉਸ ਨੇ ਝਾੜੂ ਇੱਕ ਪਾਸੇ ਰੱਖਿਆ ਤੇ ਅੱਗੇ ਵਧੀ। ਉਸ ਦੇ ਹੱਥ ਅਜੇ ਗਿੱਲੇ ਸਨ, ਕਿਉਂਕਿ ਉਹ ਥੋੜ੍ਹੀ ਦੇਰ ਪਹਿਲਾਂ ਹੀ ਵਾਰਡ ਦਾ ਫ਼ਰਸ਼ ਸਾਫ਼ ਕਰ ਰਹੀ ਸੀ। ਉਸ ਨੇ ਝਾੜੂ ਤੇ ਕੱਪੜਾ ਇੱਕ ਪਾਸੇ ਸੁੱਟਿਆ ਤੇ ਇੱਕ ਲੰਬਾ ਸਾਹ ਲਿਆ। ਉਸ ਦੀਆਂ ਅੱਖਾਂ ਵਿੱਚ ਡਰ ਨਹੀਂ, ਸਗੋਂ ਇੱਕ ਸ਼ਾਂਤ ਆਤਮ-ਵਿਸ਼ਵਾਸ ਸੀ। ਉਹ ਮਰੀਜ਼ ਦੇ ਪਰਿਵਾਰ ਕੋਲ ਪਹੁੰਚੀ ਤੇ ਹੌਲੀ ਜਿਹੇ ਬੋਲੀ, "ਦੇਖੋ, ਮੈਂ ਡਾਕਟਰ ਤਾਂ ਨਹੀਂ ਹਾਂ, ਪਰ ਮੈਂ ਕੋਸ਼ਿਸ਼ ਜ਼ਰੂਰ ਕਰਾਂਗੀ।" ਸਭ ਇੱਕ ਪਲ ਲਈ ਚੁੱਪ ਹੋ ਗਏ। ਪਰਿਵਾਰ ਦੇ ਲੋਕ ਉਸ ਵੱਲ ਹੈਰਾਨੀ ਨਾਲ ਦੇਖਣ ਲੱਗੇ। ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇੱਕ ਝਾੜੂ ਲਗਾਉਣ ਵਾਲੀ ਔਰਤ ਅਜਿਹਾ ਕਹੇਗੀ। ਮਰੀਜ਼ ਦੀ ਪਤਨੀ, ਜੋ ਲਗਾਤਾਰ ਰੋ ਰਹੀ ਸੀ, ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ, "ਭੈਣ ਜੀ, ਕੀ ਤੁਸੀਂ ਕਰ ਪਾਓਗੇ?"
ਸ਼ੀਤਲ ਨੇ ਦ੍ਰਿੜ੍ਹ ਆਵਾਜ਼ ਵਿੱਚ ਕਿਹਾ। "ਰੱਬ ਦੀ ਮਰਜ਼ੀ ਹੋਈ ਤਾਂ ਇਹ ਬਚ ਜਾਣਗੇ, ਬੱਸ ਭਰੋਸਾ ਰੱਖੋ।" ਡਾਕਟਰਾਂ ਦਾ ਫ਼ੋਨ 'ਤੇ ਸੁਨੇਹਾ ਆਇਆ ਕਿ ਉਹ ਅਜੇ ਵੀ ਟ੍ਰੈਫਿਕ ਜਾਮ ਵਿੱਚ ਹਨ ਤੇ ਘੱਟੋ-ਘੱਟ ਦਸ ਮਿੰਟ ਹੋਰ ਲੱਗਣਗੇ। ਵਾਰਡ ਵਿੱਚ ਸਮਾਂ ਜਿਵੇਂ ਰੁਕ ਗਿਆ ਸੀ। ਹਰ ਪਲ ਭਾਰੀ ਲੱਗ ਰਿਹਾ ਸੀ। ਮਰੀਜ਼ ਦਾ ਬੇਟਾ ਰੋਂਦੇ ਹੋਏ ਬੋਲਿਆ, "ਮੈਡਮ, ਜੋ ਵੀ ਕਰਨਾ ਹੈ ਕਰੋ, ਬੱਸ ਮੇਰੇ ਬਾਪੂ ਨੂੰ ਬਚਾ ਲਓ। ਡਾਕਟਰ ਤਾਂ ਬਹੁਤ ਦੇਰ ਨਾਲ ਆਉਣਗੇ।" ਸ਼ੀਤਲ ਨੇ ਸਿਰ ਹਿਲਾਇਆ, "ਠੀਕ ਹੈ, ਮੈਂ ਕੋਸ਼ਿਸ਼ ਕਰਦੀ ਹਾਂ।" ਨਰਸਾਂ ਅਜੇ ਵੀ ਦੁਵਿਧਾ ਵਿੱਚ ਸਨ, ਪਰ ਕਿਸੇ ਨੇ ਉਸ ਨੂੰ ਰੋਕਿਆ ਨਹੀਂ। ਸ਼ੀਤਲ ਨੇ ਕੋਲ ਪਏ ਦਸਤਾਨੇ ਦੇਖੇ, ਪਰ ਸਮਾਂ ਗੁਆਏ ਬਿਨਾਂ ਆਪਣੇ ਹੱਥ ਸਾਫ਼ ਕੀਤੇ। ਉਸ ਦੇ ਕਦਮਾਂ ਦੀ ਆਵਾਜ਼ ਪੂਰੇ ਵਾਰਡ ਵਿੱਚ ਗੂੰਜ ਰਹੀ ਸੀ, ਜਿਵੇਂ ਕਿਸੇ ਨੇ ਧਾਰ ਲਿਆ ਹੋਵੇ ਕਿ ਹੁਣ ਕੁਝ ਕਰਨਾ ਹੀ ਹੈ। ਉਸ ਨੇ ਨਰਸਾਂ ਵੱਲ ਦੇਖਿਆ ਤੇ ਹੁਕਮ ਦੇ ਲਹਿਜੇ ਵਿੱਚ ਕਿਹਾ, "ਜਲਦੀ ਆਕਸੀਜਨ ਤਿਆਰ ਕਰੋ, ਮੈਂ ਉਦੋਂ ਤੱਕ ਸੀ ਪੀ ਆਰ ਸ਼ੁਰੂ ਕਰਦੀ ਹਾਂ।" ਸ਼ੀਤਲ ਦੇ ਇਹ ਕਹਿੰਦਿਆਂ ਹੀ ਵਾਰਡ ਵਿੱਚ ਸੰਨਾਟਾ ਛਾ ਗਿਆ। ਕੋਈ ਆਵਾਜ਼ ਨਹੀਂ ਸੀ, ਬੱਸ ਮਸ਼ੀਨ ਦੀ ਬੀਪ ਤੇ ਮਰੀਜ਼ ਦੇ ਕਮਜ਼ੋਰ ਪੈਂਦੇ ਸਾਹ ਸੁਣਾਈ ਦੇ ਰਹੇ ਸਨ। ਸ਼ੀਤਲ ਨੇ ਆਪਣੀਆਂ ਦੋਵੇਂ ਹਥੇਲੀਆਂ ਮਰੀਜ਼ ਦੀ ਛਾਤੀ ਦੇ ਵਿਚਕਾਰ ਰੱਖੀਆਂ, ਬਿਲਕੁਲ ਉਵੇਂ ਹੀ ਜਿਵੇਂ ਉਸ ਨੇ ਡਾਕਟਰਾਂ ਨੂੰ ਅਣਗਿਣਤ ਵਾਰ ਵੇਖਿਆ ਸੀ, ਤੇ ਇੱਕ ਤਾਲ ਵਿੱਚ ਦਬਾਅ ਦੇਣਾ ਸ਼ੁਰੂ ਕਰ ਦਿੱਤਾ। ਇੱਕ, ਦੋ, ਤਿੰਨ, ਚਾਰ। ਹਰ ਗਿਣਤੀ ਦੇ ਨਾਲ ਉਸ ਦੇ ਚਿਹਰੇ 'ਤੇ ਗੰਭੀਰਤਾ ਅਤੇ ਉਮੀਦ ਦੋਵੇਂ ਝਲਕ ਰਹੀਆਂ ਸਨ। ਕੋਲ ਖੜ੍ਹੀ ਨਰਸ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਭੈਣ ਜੀ, ਥੋੜ੍ਹਾ ਸੰਭਾਲ ਕੇ।" ਸ਼ੀਤਲ ਨੇ ਬੱਸ ਇੰਨਾ ਹੀ ਕਿਹਾ, "ਡਰ ਨਾ ਬਿਟੀਆ, ਜਦੋਂ ਤੱਕ ਡਾਕਟਰ ਨਹੀਂ ਆਉਂਦੇ, ਸਾਨੂੰ ਕੁਝ ਤਾਂ ਕਰਨਾ ਹੀ ਪਵੇਗਾ।" ਉਹ ਬਿਨਾਂ ਇੱਕ ਪਲ ਵੀ ਰੁਕੇ ਲਗਾਤਾਰ ਦਬਾਅ ਦਿੰਦੀ ਜਾ ਰਹੀ ਸੀ। ਉਸ ਦੇ ਮੱਥੇ ਤੋਂ ਪਸੀਨਾ ਟਪਕਣ ਲੱਗਾ, ਸਾਹ ਤੇਜ਼ ਹੋ ਗਏ, ਪਰ ਉਹ ਰੁਕੀ ਨਹੀਂ। ਮਰੀਜ਼ ਦੇ ਪਰਿਵਾਰ ਵਾਲੇ ਹੱਥ ਜੋੜ ਕੇ ਰੱਬ ਅੱਗੇ ਅਰਦਾਸਾਂ ਕਰ ਰਹੇ ਸਨ, "ਹੇ ਪ੍ਰਭੂ, ਇਹਨਾਂ ਨੂੰ ਬਚਾ ਲਓ।" ਵਾਰਡ ਬੁਆਏ ਨੇ ਕੋਲ ਖੜ੍ਹੇ ਹੋ ਕੇ ਟਾਈਮ ਦੇਖਿਆ, ਤਿੰਨ ਮਿੰਟ ਹੋ ਗਏ ਸਨ, ਪਰ ਸ਼ੀਤਲ ਦੀ ਆਵਾਜ਼ ਹੁਣ ਹੋਰ ਵੀ ਮਜ਼ਬੂਤ ਸੀ, "ਸਾਹ ਲਓ ਬਾਪੂ, ਹਿੰਮਤ ਨਾ ਹਾਰੋ।" ਉਸ ਦੀਆਂ ਹਥੇਲੀਆਂ ਲਗਾਤਾਰ ਮਰੀਜ਼ ਦੀ ਛਾਤੀ 'ਤੇ ਪੈ ਰਹੀਆਂ ਸਨ। ਹਰ ਦਬਾਅ ਦੇ ਨਾਲ ਇੰਜ ਲੱਗ ਰਿਹਾ ਸੀ ਜਿਵੇਂ ਉਹ ਆਪਣੀ ਪੂਰੀ ਹਿੰਮਤ ਉਸ ਮਰੀਜ਼ ਵਿੱਚ ਪਾ ਰਹੀ ਹੋਵੇ। ਨਰਸ ਨੇ ਆਕਸੀਜਨ ਲਗਾਈ ਤੇ ਹੌਲੀ-ਹੌਲੀ ਮਸ਼ੀਨ ਦੀ ਬੀਪ ਵਿੱਚ ਇੱਕ ਹਲਕੀ ਜਿਹੀ ਗੂੰਜ ਸੁਣਾਈ ਦੇਣ ਲੱਗੀ। ਨਰਸ ਚਿੱਲਾਈ, "ਨਬਜ਼ ਵਾਪਸ ਆ ਰਹੀ ਹੈ।" ਪਰ ਸ਼ੀਤਲ ਨੇ ਸੀ ਪੀ ਆਰ ਜਾਰੀ ਰੱਖਿਆ, "ਅਜੇ ਰੁਕਣਾ ਨਹੀਂ, ਅਜੇ ਪੂਰੀ ਤਰ੍ਹਾਂ ਸਾਹ ਨਹੀਂ ਮੁੜਿਆ।" ਮਰੀਜ਼ ਦੀ ਛਾਤੀ ਹੌਲੀ-ਹੌਲੀ ਉੱਪਰ-ਨੀਚੇ ਹੋਣ ਲੱਗੀ ਤੇ ਉਸ ਦੀਆਂ ਉਂਗਲਾਂ ਵਿੱਚ ਹਲਕੀ ਜਿਹੀ ਹਰਕਤ ਹੋਈ। ਮਰੀਜ਼ ਦੀ ਪਤਨੀ ਫੁੱਟ-ਫੁੱਟ ਕੇ ਰੋਣ ਲੱਗੀ, "ਰੱਬਾ, ਇਹ ਤਾਂ ਸਾਹ ਲੈ ਰਹੇ ਹਨ।" ਨਰਸਾਂ ਨੇ ਹੁਣ ਸੁੱਖ ਦਾ ਸਾਹ ਲਿਆ। ਕਿਸੇ ਨੇ ਜਲਦੀ ਨਾਲ ਫ਼ੋਨ ਚੁੱਕ ਕੇ ਡਾਕਟਰ ਨੂੰ ਦੱਸਿਆ, "ਸਰ, ਮਰੀਜ਼ ਦੇ ਸਾਹ ਵਾਪਸ ਆ ਗਏ ਹਨ। ਸਾਨੂੰ ਲੱਗਦਾ ਹੈ ਸੀ ਪੀ ਆਰ ਕੰਮ ਕਰ ਗਿਆ ਹੈ।"
ਉਸੇ ਵੇਲੇ ਬਾਹਰੋਂ ਤੇਜ਼ ਕਦਮਾਂ ਦੀ ਆਵਾਜ਼ ਸੁਣਾਈ ਦਿੱਤੀ। ਦਰਵਾਜ਼ਾ ਖੁੱਲ੍ਹਿਆ ਤੇ ਡਾਕਟਰ ਭੱਜਦੇ ਹੋਏ ਅੰਦਰ ਆਏ। ਮੱਥੇ 'ਤੇ ਪਸੀਨਾ ਤੇ ਚਿਹਰੇ 'ਤੇ ਘਬਰਾਹਟ ਸੀ। ਉਹਨਾਂ ਨੇ ਜਲਦੀ ਨਾਲ ਮਰੀਜ਼ ਦੀ ਜਾਂਚ ਕੀਤੀ, ਨਬਜ਼ ਦੇਖੀ ਤੇ ਮੋਨੀਟਰ ਦੀ ਰੀਡਿੰਗ ਚੈੱਕ ਕੀਤੀ। ਫਿਰ ਕੁਝ ਪਲਾਂ ਲਈ ਉਹ ਚੁੱਪ ਰਹਿ ਗਏ ਤੇ ਹੌਲੀ ਜਿਹੇ ਬੋਲੇ, "ਜਿਸ ਨੇ ਸੀ ਪੀ ਆਰ ਕੀਤਾ ਹੈ, ਉਹ ਕੌਣ ਸੀ?" ਨਰਸ ਨੇ ਮੁਸਕਰਾਉਂਦੇ ਹੋਏ ਇਸ਼ਾਰਾ ਕੀਤਾ, "ਸਰ, ਸ਼ੀਤਲ ਬਾਈ।" ਡਾਕਟਰ ਨੇ ਹੈਰਾਨੀ ਨਾਲ ਉਸ ਵੱਲ ਵੇਖਿਆ। ਸਾਹਮਣੇ ਉਹੀ ਝਾੜੂ ਲਗਾਉਣ ਵਾਲੀ ਔਰਤ ਸੀ, ਜੋ ਹੁਣ ਥੱਕੀ ਹੋਈ ਇੱਕ ਕੁਰਸੀ 'ਤੇ ਬੈਠੀ ਆਪਣੇ ਸਾਹ ਸੰਭਾਲ ਰਹੀ ਸੀ, ਪਰ ਉਸ ਦੀਆਂ ਅੱਖਾਂ ਵਿੱਚ ਸਕੂਨ ਦੀ ਚਮਕ ਸੀ। ਡਾਕਟਰ ਕੁਝ ਪਲਾਂ ਲਈ ਬੋਲ ਹੀ ਨਹੀਂ ਸਕੇ। ਫਿਰ ਉਹਨਾਂ ਨੇ ਕਿਹਾ, "ਜੇ ਤੁਸੀਂ ਸਮੇਂ ਸਿਰ ਸੀ ਪੀ ਆਰ ਸ਼ੁਰੂ ਨਾ ਕੀਤਾ ਹੁੰਦਾ ਤਾਂ ਇਹ ਮਰੀਜ਼ ਨਹੀਂ ਸੀ ਬਚਣਾ। ਤੁਸੀਂ ਵਾਕਈ ਕਮਾਲ ਕਰ ਦਿੱਤਾ ਹੈ।" ਵਾਰਡ ਵਿੱਚ ਇੱਕ ਪਲ ਲਈ ਸੰਨਾਟਾ ਛਾ ਗਿਆ। ਫਿਰ ਮਰੀਜ਼ ਦੇ ਪਰਿਵਾਰ ਵਾਲੇ ਦੌੜ ਕੇ ਸ਼ੀਤਲ ਕੋਲ ਪਹੁੰਚੇ। ਮਰੀਜ਼ ਦੀ ਪਤਨੀ ਉਸ ਦੇ ਪੈਰਾਂ ਵਿੱਚ ਡਿੱਗ ਪਈ, "ਤੁਸੀਂ ਤਾਂ ਰੱਬ ਹੋ ਭੈਣ ਜੀ, ਤੁਸੀਂ ਮੇਰੇ ਪਤੀ ਨੂੰ ਨਵੀਂ ਜ਼ਿੰਦਗੀ ਦਿੱਤੀ ਹੈ।" ਪੂਰੇ ਵਾਰਡ ਵਿੱਚ ਹੁਣ ਇੱਕ ਵੱਖਰਾ ਹੀ ਮਾਹੌਲ ਸੀ। ਜਿੱਥੇ ਕੁਝ ਮਿੰਟ ਪਹਿਲਾਂ ਘਬਰਾਹਟ, ਡਰ ਤੇ ਰੋਣ ਦੀਆਂ ਆਵਾਜ਼ਾਂ ਸਨ, ਉੱਥੇ ਹੁਣ ਰਾਹਤ ਅਤੇ ਸਤਿਕਾਰ ਦਾ ਸੰਨਾਟਾ ਪਸਰ ਗਿਆ ਸੀ। ਮਰੀਜ਼ ਹੌਲੀ-ਹੌਲੀ ਸਾਹ ਲੈ ਰਿਹਾ ਸੀ ਤੇ ਮਸ਼ੀਨ ਦੀ ਬੀਪ ਹੁਣ ਸਥਿਰ ਸੀ। ਨਰਸਾਂ ਸੁੱਖ ਦਾ ਸਾਹ ਲੈ ਰਹੀਆਂ ਸਨ ਤੇ ਮਰੀਜ਼ ਦੇ ਪਰਿਵਾਰ ਵਾਲੇ ਅੱਖਾਂ ਵਿੱਚ ਹੰਝੂਆਂ ਦੇ ਨਾਲ ਮੁਸਕਰਾ ਰਹੇ ਸਨ। ਡਾਕਟਰ ਨੇ ਆਪਣਾ ਸਟੈਥੋਸਕੋਪ ਉਤਾਰਿਆ ਤੇ ਸ਼ੀਤਲ ਦੇਵੀ ਵੱਲ ਵਧੇ। ਉਹਨਾਂ ਨੇ ਹੌਲੀ ਜਿਹੀ ਕਿਹਾ, "ਤੁਸੀਂ ਅੱਜ ਉਹ ਕਰ ਵਿਖਾਇਆ ਹੈ ਜੋ ਸ਼ਾਇਦ ਕੋਈ ਡਾਕਟਰ ਵੀ ਉਸ ਵੇਲੇ ਨਾ ਕਰ ਪਾਉਂਦਾ। ਤੁਸੀਂ ਸਿਰਫ਼ ਸਫਾਈ ਸੇਵਿਕਾ ਨਹੀਂ ਹੋ, ਅੱਜ ਤੁਸੀਂ ਇਸ ਹਸਪਤਾਲ ਦੀ ਅਸਲੀ ਹੀਰੋ ਹੋ।" ਸ਼ੀਤਲ ਨੇ ਝਿਜਕਦੇ ਹੋਏ ਸਿਰ ਝੁਕਾ ਲਿਆ। ਉਸ ਦੀਆਂ ਅੱਖਾਂ ਵਿੱਚ ਚਮਕ ਸੀ, ਪਰ ਆਵਾਜ਼ ਵਿੱਚ ਉਹੀ ਸਾਦਗੀ, "ਸਾਹਬ, ਮੈਂ ਤਾਂ ਬੱਸ ਉਹੀ ਕੀਤਾ ਜੋ ਮੈਨੂੰ ਸਹੀ ਲੱਗਿਆ। ਬਾਕੀ ਬਚਾਉਣ ਵਾਲਾ ਤਾਂ ਉਹ ਰੱਬ ਹੈ।" ਡਾਕਟਰ ਮੁਸਕਰਾਏ ਤੇ ਬੋਲੇ, "ਸ਼ੀਤਲ ਬਾਈ, ਰੱਬ ਨੇ ਵੀ ਤਾਂ ਅੱਜ ਤੁਹਾਨੂੰ ਹੀ ਚੁਣਿਆ ਹੈ।" ਵਾਰਡ ਵਿੱਚ ਮੌਜੂਦ ਹਰ ਨਰਸ, ਹਰ ਵਾਰਡ ਬੁਆਏ ਤੇ ਮਰੀਜ਼ਾਂ ਦੇ ਰਿਸ਼ਤੇਦਾਰ ਸਤਿਕਾਰ ਵਿੱਚ ਖੜ੍ਹੇ ਹੋ ਗਏ ਸਨ। ਸਭ ਦੀਆਂ ਅੱਖਾਂ ਵਿੱਚ ਸ਼ੁਕਰਗੁਜ਼ਾਰੀ ਸੀ। ਨਰਸਾਂ ਨੇ ਤਾਲੀਆਂ ਵਜਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਦੇਖਦੇ ਹੀ ਦੇਖਦੇ ਪੂਰਾ ਵਾਰਡ ਤਾਲੀਆਂ ਦੀ ਗੂੰਜ ਨਾਲ ਭਰ ਗਿਆ। ਹਸਪਤਾਲ ਦਾ ਦੂਜਾ ਸਟਾਫ਼, ਸੁਰੱਖਿਆ ਗਾਰਡ ਤੇ ਹੋਰ ਲੋਕ ਵੀ ਇਕੱਠੇ ਹੋ ਗਏ। ਸਭ ਨੇ ਆਪਣੇ ਹੱਥ ਮੱਥੇ ਤੱਕ ਲੈ ਜਾ ਕੇ ਸਲਾਮ ਕੀਤਾ, "ਸਲਾਮ ਸ਼ੀਤਲ ਬਾਈ।" ਸ਼ੀਤਲ ਲਈ ਉਹ ਪਲ ਕਿਸੇ ਸੁਪਨੇ ਤੋਂ ਘੱਟ ਨਹੀਂ ਸੀ। ਉਹ ਜੋ ਹਰ ਰੋਜ਼ ਸਫਾਈ ਕਰਦੀ ਸੀ, ਅੱਜ ਸਭ ਦੇ ਦਿਲਾਂ ਵਿੱਚ ਜਗ੍ਹਾ ਬਣਾ ਚੁੱਕੀ ਸੀ। ਹਸਪਤਾਲ ਦੇ ਲਾਂਘਿਆਂ ਵਿੱਚ ਖੜ੍ਹੇ ਮਰੀਜ਼ ਦੇ ਪਰਿਵਾਰ ਵਾਲੇ ਵੀ ਤਾਲੀਆਂ ਵਜਾ ਰਹੇ ਸਨ। ਕਿਸੇ ਨੇ ਸੱਚ ਹੀ ਕਿਹਾ, ਅੱਜ ਇਹ ਝਾੜੂ ਲਗਾਉਣ ਵਾਲੀ ਔਰਤ ਨਹੀਂ, ਸਗੋਂ ਇੱਕ ਦੇਵਦੂਤ ਬਣ ਕੇ ਆਈ ਹੈ। ਦੋਸਤੋ, ਜ਼ਿੰਦਗੀ ਬਚਾਉਣ ਲਈ ਕੋਈ ਵੱਡਾ ਅਹੁਦਾ, ਵੱਡੀ ਡਿਗਰੀ ਜਾਂ ਵੱਡਾ ਨਾਮ ਨਹੀਂ ਚਾਹੀਦਾ, ਬੱਸ ਇੱਕ ਵੱਡਾ ਦਿਲ ਚਾਹੀਦਾ ਹੈ। ਸ਼ੀਤਲ ਦੇਵੀ, ਜੋ ਇੱਕ ਸਧਾਰਨ ਸਫਾਈ ਸੇਵਿਕਾ ਸੀ, ਉਸ ਨੇ ਉਸੇ ਵੇਲੇ ਇਨਸਾਨੀਅਤ ਦੀ ਮਿਸਾਲ ਪੇਸ਼ ਕੀਤੀ ਜਦੋਂ ਬਾਕੀ ਸਭ ਹਿਚਕਚਾ ਰਹੇ ਸਨ। ਉਸ ਕੋਲ ਨਾ ਕੋਈ ਮੈਡੀਕਲ ਟ੍ਰੇਨਿੰਗ ਸੀ ਤੇ ਨਾ ਹੀ ਡਾਕਟਰ ਦੀ ਡਿਗਰੀ, ਪਰ ਉਸ ਦੇ ਅੰਦਰ ਹਿੰਮਤ, ਹਮਦਰਦੀ ਤੇ ਇਨਸਾਨੀਅਤ ਦਾ ਜਜ਼ਬਾ ਸੀ। ਜਦੋਂ ਉਸ ਨੇ ਦੇਖਿਆ ਕਿ ਇੱਕ ਮਰੀਜ਼ ਦੀ ਜਾਨ ਜਾ ਰਹੀ ਹੈ ਤੇ ਡਾਕਟਰ ਟ੍ਰੈਫਿਕ ਵਿੱਚ ਫਸੇ ਹੋਏ ਹਨ, ਤਾਂ ਉਸ ਨੇ ਇੰਤਜ਼ਾਰ ਨਹੀਂ ਕੀਤਾ। ਉਸ ਨੇ ਉਹੀ ਕੀਤਾ ਜੋ ਉਸ ਨੇ ਸਾਲਾਂ ਤੋਂ ਡਾਕਟਰਾਂ ਨੂੰ ਕਰਦੇ ਵੇਖਿਆ ਸੀ: ਸੀ ਪੀ ਆਰ ਦੇ ਕੇ ਮਰੀਜ਼ ਦੇ ਸਾਹ ਵਾਪਸ ਲਿਆਉਣ ਦੀ ਕੋਸ਼ਿਸ਼। ਅੱਜ ਦੇ ਸਮਾਜ ਵਿੱਚ ਜਿੱਥੇ ਲੋਕ ਕੰਮ ਨੂੰ ਛੋਟਾ ਜਾਂ ਵੱਡਾ ਸਮਝ ਕੇ ਦੂਜਿਆਂ ਨੂੰ ਪਰਖਦੇ ਹਨ, ਉੱਥੇ ਸ਼ੀਤਲ ਦੇਵੀ ਵਰਗੀ ਮਹਿਲਾ ਸਿਖਾਉਂਦੀ ਹੈ ਕਿ ਹਰ ਕੰਮ ਦੀ ਆਪਣੀ ਮਰਿਆਦਾ ਹੈ ਤੇ ਹਰ ਇਨਸਾਨ ਦੀ ਅਹਿਮੀਅਤ ਹੈ। ਉਸ ਨੇ ਇਹ ਵੀ ਸਿਖਾਇਆ ਕਿ ਡਰਨ ਨਾਲ ਨਹੀਂ, ਸਗੋਂ ਕਰਨ ਨਾਲ ਬਦਲਾਅ ਆਉਂਦਾ ਹੈ। ਇਸ ਲਈ ਦੋਸਤੋ, ਕਦੇ ਇਹ ਨਾ ਸੋਚੋ ਕਿ ਤੁਸੀਂ ਕੁਝ ਨਹੀਂ ਕਰ ਸਕਦੇ। ਸਹੀ ਵੇਲੇ 'ਤੇ ਕੀਤੀ ਗਈ ਤੁਹਾਡੀ ਇੱਕ ਨਿੱਕੀ ਜਿਹੀ ਕੋਸ਼ਿਸ਼ ਕਿਸੇ ਵੀ ਜ਼ਿੰਦ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ। ਜੇਕਰ ਇਸ ਸੱਚੀ ਤੇ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਨੇ ਤੁਹਾਡੇ ਦਿਲ ਵਿੱਚ ਇਨਸਾਨੀਅਤ ਦੀ ਜੋਤ ਜਗਾਈ ਹੈ, ਤੇ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਹੀਰੋ ਸਿਰਫ ਸਫੈਦ ਕੋਟ ਪਾਉਣ ਵਾਲਾ ਨਹੀਂ ਹੁੰਦਾ, ਸਗੋਂ ਉਹ ਵੀ ਹੁੰਦਾ ਹੈ ਜੋ ਮੁਸੀਬਤ ਵੇਲੇ ਹਿੰਮਤ ਦਿਖਾਉਂਦਾ ਹੈ, ਤਾਂ ਇਸ ਕਹਾਣੀ ਨੂੰ ਜ਼ਰੂਰ ਯਾਦ ਰੱਖਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।